ਖਾਸ ਤੌਰ ਤੇ ਮਾਵਾਂ ਭੈਣਾਂ ਦਾ ਇੰਨੀ ਭਾਰੀ ਗਿਣਤੀ 'ਚ ਇੱਥੇ ਆਉਣਾ, ਇਹ ਬਹੁਤ ਸਾਡੇ ਲਈ ਜੋਸ਼ ਭਰਨ ਵਾਲਾ ਕੰਮ ਹੈ, ਕਿਉਂਕਿ ਸਾਡੇ ਐਮਐਲਏ ਸਾਹਿਬ ਸਵਰਗਵਾਸੀ ਗੁਰਪ੍ਰੀਤ ਗੋਗੀ ਜੀ ਦਾ ਅਚਾਨਕ ਚਲੇ ਜਾਣਾ, ਵੈਸੇ ਵੋਟਾਂ ਦੀ ਲੋੜ ਨਹੀਂ ਪੈਣੀ ਸੀ ਜੇ, ਪਰ ਪਰਮਾਤਮਾ ਨੂੰ ਜੋ ਮਨਜ਼ੂਰ ਹੈ ਭਾਣਾ ਮੰਨਣਾ ਪੈਂਦਾ। ਉਹਦੀ ਬਾਈ ਇਲੈਕਸ਼ਨ 19 ਤਰੀਕ ਨੂੰ ਹੈ ਤੇ ਸਾਡੇ ਵੱਲੋਂ ਸੰਜੀਵ ਅਰੋੜਾ ਜੀ ਸਾਡੇ ਉਮੀਦਵਾਰ ਨੇ, ਤੁਹਾਡੇ ਜਾਣੇ ਪਛਾਣੇ ਨੇ, ਸ਼ਹਿਰ ਦੇ ਜੰਪਲ ਨੇ, ਸ਼ਹਿਰ ਦੀ ਹਰ ਸਮੱਸਿਆ ਨੂੰ ਜਾਣਦੇ ਨੇ। ਪੂਰਾ ਐਡਾ ਕਿਤਾਬਚਾ ਮੈਨੂੰ ਦਿਖਾ ਕੇ ਗਏ ਇੱਕ ਦਿਨ ਵੀ ਆਹ ਕੰਮ ਕਰਾਏ ਨੇ ਮੈਂ ਲੁਧਿਆਣੇ ਦੇ। ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਕਹੀ ਜਾਂਦੀ ਹੈ ਪਾਰਲੀਮੈਂਟ, ਉਹਦੇ ਮੈਂਬਰ ਨੇ, ਪਰ ਲੋਕਾਂ ਦੁਆਰਾ ਚੁਣ ਕੇ ਜਾਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਚਾਹੇ ਉਹ ਕੋਈ ਪੰਚਾਇਤ ਮੈਂਬਰ ਹੀ ਚੁਣਿਆ ਜਾਵੇ। ਦੂਜੇ ਪਾਸਿਓਂ ਉਹੀ ਨੇ ਹਜੇ ਵੀ ਧੌਣ 'ਚ ਕਿੱਲੇ ਲਈ ਫਿਰਦੇ ਆ ਵੀ ਆ ਜਾਣ ਤਾਂ ਸਾਡੀ ਵਾਰੀ। ਕਿਵੇਂ ਆ ਜਾਊਗੀ ਵਾਰੀ ਜਦੋਂ ਲੋਕਾਂ ਨੇ ਤੁਹਾਨੂੰ ਦਰਕਾਰ ਹੀ ਦਿੱਤਾ। ਉਹਨਾਂ ਨੇ ਆਪਦੀ ਲੜਾਈ ਲੜਨੀ ਹੈ ਕੁਰਸੀ ਦੀ, ਅਸੀਂ ਪੰਜਾਬ ਦੀ, ਤੁਹਾਡੇ ਬੱਚਿਆਂ ਦੀ, ਤੁਹਾਡੇ ਫਿਊਚਰ ਦੀ ਲੜਾਈ ਲੜਨੀ ਹੈ। ਇੱਕ ਤਾਂ ਹੋਰ ਖੁਸ਼ਖਬਰੀ ਦੇ ਦਈਏ, ਅੱਜ ਹੀ ਨੰਬਰਿੰਗ ਹੋਈ ਹੈ ਕਿ ਮਸ਼ੀਨ ਦੇ ਵਿੱਚ ਬਟਨ ਕਿਹੜੇ ਨੰਬਰ ਤੇ ਹੋਊਗਾ, ਤੇ ਆਪਾਂ ਨੂੰ ਸੁੱਖ ਨਾਲ ਮਿਲਿਆ ਵੀ ਪਹਿਲੇ ਹੀ ਨੰਬਰ ਹੈ, ਬਟਨ ਵੀ ਪਹਿਲੇ ਨੰਬਰ ਦਾ ਹੈ, ਆਉਣਾ ਵੀ ਪਹਿਲੇ ਨੰਬਰ ਤੇ ਹੀ ਹੈ। ਆਪਣਾ ਚੋਣ ਨਿਸ਼ਾਨ ਹੀ ਬਹੁਤ ਵਧੀਆ। ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਮਕਾਨ ਜਾਂ ਦੁਕਾਨ ਸਾਫ਼ ਕਰਦੇ ਸੀ, ਹੁਣ ਅਰਵਿੰਦ ਕੇਜਰੀਵਾਲ ਹੋਰਾਂ ਦੀ ਅਗਵਾਈ 'ਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ, ਪੂਰਾ ਹਿੰਦੁਸਤਾਨ।